ਹੈ, ਐਂ ਕਹੀ ਜਾ, ਕਹਦੇ ਗੂਗਲ ਪੇ ਹੈ ਬਾਈ।
ਹੈ ਨਹੀਂ ਮੇਰੇ ਕੋਲ ਗੂਗਲ ਪੇ ਹੈਗਾ। ਐਦਾਂ ਕਰਿਓ, ਤੁਸੀਂ ਰੀਚਾਰਜ ਕਰਾ ਲਿਓ ਫੋਨ।
ਹਾਂ, ਐਂ ਵੀ ਠੀਕ ਹੈ। ਹਾਂ, ਆਹ ਦੇਖ ਇੱਧਰ ਬੁੱਗੇ, ਤੁਸੀਂ ਸੁਣ ਜਾ ਕਰਕੇ ਹੀ ਬਿਠਾ ਤੇ ਪ੍ਰਿੰਸ।
ਬੋਲਿਆ ਨਹੀਂ ਕਰਦਾ।
ਭਾਬੀ ਉਹਦੇ ਲੱਕੜੀ ਬਣਾਉਂਦਾ ਹੋਇਆ, ਭਾਬੀ ਬਣਾਉਣਾ ਬਣ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਆਪਣੇ ਬਲੌਗ ਨੂੰ ਐਦਾਂ ਹੀ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਜੇ ਬਲੌਗ ਵਧੀਆ ਲੱਗਦਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਹੁਣ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਮਿਲਾਨੇ ਆ ਬੂਆ ਉਹਨਾਂ ਨਾਲ, ਕਿਉਂਕਿ ਅੱਜ ਆਏ ਵੀ ਆਪਾਂ ਐਤਵਾਰ ਹੈ, ਬਿੰਦਰਖ ਗੁਰਦੁਆਰਾ ਸਾਹਿਬ ਆਏ ਤੇ ਮੱਥਾ ਟੇਕਣ। ਤੇ ਮਨਜੀਤ ਕਹਿੰਦੀ ਵੀ ਅੱਜ ਲੱਖੜੀਆਂ ਵੀ ਬੰਨੇ ਚੱਲੀਏ ਕਾਲੇ ਵੀਰ ਉਹਨਾਂ ਦਾ। ਮੈਂ ਕਿਹਾ ਵੀ ਠੀਕ ਹੈ ਜੀ, ਜਿਹੜਾ ਕੰਮ ਹੋ ਜਾਵੇ ਟਾਈਮ ਨਾਲ ਠੀਕ ਹੈ। ਤੇ ਲਓ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਨੇ ਤੇ ਨਾਲੇ ਮਿਲਾਨੇ ਬੱਚਿਆਂ ਨੂੰ। ਬੱਚੇ ਤਾਂ ਦੇਖੋ ਖੇਲਣ ਲੱਗੇ ਪਏ, ਫੁੱਟਬਾਲ ਇਹਨਾਂ ਨੇ ਚੱਕ ਤਿਆ ਕੰਮ ਆਹ ਤੇਰੇ। ਤੇ ਲਓ ਜੀ, ਬਣੇ ਰਹੋ ਨਾਲ। ਜੇ ਖੇਲਦੇ ਹੋਰ ਬਾਈ। ਉਹ ਬਾਈ, ਕੀ ਹਾਲ ਹੈ? ਸਤਿ ਸ੍ਰੀ ਅਕਾਲ। ਉਹ ਗੁੜੀਆ, ਛੋਟੀ ਜਿਹੀ ਗੁੜੀਆ ਵੀ ਮੈਂ। ਹਾਂ, ਓ ਹੋ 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 ਹੋ। ਦੇਖੋ ਬਈ, ਇਹ ਬਚਪਨ ਹੁੰਦਾ ਏ। ਨਾ ਪੁੱਤ, ਨਾ ਨਾ ਨਾ। ਤੇ ਲਓ ਜੀ, ਹੁਣ ਤੁਹਾਨੂੰ ਅੰਦਰ ਵੀ ਕਹਿੰਦੇ ਵੀ ਡੋਗੀ ਐ, ਕਾਲੇ ਵੀਰ ਉਹਨਾਂ ਕੁੱਤੀ ਰੱਖੀ ਵੀ ਤੀ, ਉਹ ਹੈ ਦੇਖ ਉਹਦੇ ਪਿਆਰੇ ਪਿਆਰੇ ਡੋਗੀ ਐ। ਹੈ ਤਾਂ ਪਿੰਜਰੇ 'ਚ ਰੱਖੇ ਹੋਏ ਐ, ਪਰ ਐ ਵੀ ਨਸਲ ਪਤਾ ਨਹੀਂ ਕਿਹੜੀ ਐ। ਹੁਣ ਢਾਉ ਢਾਉ ਜੀ ਬਹੁਤ ਕਰਦਾ ਜੀ ਇਹ ਹੈ ਜੀ, ਕਰਦੇ ਕਰਦੇ ਸਿੱਧਾ। ਹਾਂ ਹਾਂ ਭਾਬੀ, ਦੇਖ ਲੈ ਕੱਦਾ ਬੁਲਾਏ ਤੇ ਆਂਦਾ ਨਹੀਂ ਹੈਂ?
ਹਾਂ, ਇਹ ਕਿੱਥੇ, ਇਹ ਹਵਾ ਬਿਜਲੀ ਵੀ ਇਹਦੀ ਹੁਣ।
ਹਾਂ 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 ਹਾਂ। ਲੋ ਜੀ, ਹੁਣ ਲੱਖੜੀਆਂ ਬੰਨਣੀਆਂ, ਕਾਲਾ ਵੀਰ ਤਾਂ ਆ ਗਿਆ ਤੇ ਤੁਹਾਨੂੰ ਵੀਰ ਜੀ ਉਹਨਾਂ ਨਾਲ ਵੀ ਮਿਲਾ ਦਿੰਨੇ।
ਹੋਰ ਘਰਾਂ ਠੀਕ ਠਾਕ?
ਪਹਿਲਾਂ ਤਾਂ ਪ੍ਰਿੰਸ ਦੀ ਮਾੜੀ ਕਲਾਸ ਲੱਗ ਲਵੇ ਮਹਾਂ, ਸ਼ਾਮ ਦਾ ਟਾਈਮ ਹੈ ਜੀ। ਤੇ ਬੂਆ ਨੂੰ ਵੀ ਮਿਲਾ ਦਿੰਨੇ। ਬੂਆ ਮੈਂ ਕਹਿੰਦਾ ਅੰਦਰ ਬੈਠ ਗਈ। ਲਓ,
ਆ ਮੇਰੀ ਹੈ।
ਜਿਹੜੀ ਮਰਜ਼ੀ ਲੈ ਲੈ, ਤਾਂ ਕੀ ਹੋ ਗਿਆ।
ਮੇਰੀ ਹੈ।
ਮੇਰੇ ਵਾਲਾ ਹੈ।
ਪ੍ਰਿੰਸ, ਪ੍ਰਿੰਸ ਕੋ ਇਹਦਾ ਨਾਮ ਕੀ ਹੈ?
ਪ੍ਰਿੰਸ, ਤੇਰਾ ਹੋ ਗਿਆ ਪ੍ਰਿੰਸ।
ਵੀਰਾ ਕਿਆ ਕਰਦੇ ਪੁੱਤ?
ਵੀਰਾ।
ਵੀਰ ਜੀ ਹੈ।
ਨਹੀਂ, ਹਾਂ ਹਾਂ।
ਲੈ ਆ ਜਾ।
ਲੈ ਬਾਈ, ਲੈ ਬਈ, ਬਣਾ ਲੈ ਹੁਣ, ਆ ਜਾ।
ਅਭੀ
ਉਹ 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 ਤਾਂ ਆਪ ਲੱਗਿਆ ਵਾ ਬੰਨਣ ਪਹਿਲਾਂ।
ਬੀਜੀ ਹੈ, ਬੀਜੀ ਹੈ ਬੰਦਾ।
ਚੱਲ।
ਦੇਖ ਬਈ, ਆ ਸ਼ੌਂਕ ਹੁੰਦਾ ਸਾਨੂੰ, ਬਹੁਤ ਸ਼ੌਂਕ ਹੁੰਦਾ ਤਾ। ਸਾਡੇ ਟਾਈਮ ਤਾਂ ਹੈ ਵੀ ਗੁੱਦੇ ਵਾਲੀ ਤੀਆਂ ਪੰਜ ਪੰਜ ਮੰਜ਼ਲੀਆਂ।
ਅਭੀ ਨੂਰ ਦੀ ਕਿੱਥੇ ਗਈ?
ਉਹ ਤਾਂ ਹੁੰਦੀ ਨਹੀਂ ਹੁਣ।
ਹੁਣ ਆਂਦੀਆਂ ਨਹੀਂ ਨਾ ਫਿਰ। ਦੇਖੀਆਂ ਪੰਜ ਪੰਜ ਮੰਜ਼ਲੀਆਂ, ਛੇ ਛੇ।
ਹੁਣ ਨਹੀਂ ਆਉਂਦੀ। ਗੁੱਦੇ ਵਾਲੀ ਤਾਂ ਬੰਦ ਹੋ ਗਈਆਂ।
ਜਦ ਕਿਤੇ ਫਿਰ ਲੰਘ ਜਾਣਾ ਟਾਈਮ, ਫਿਰ ਅਸੀਂ ਉਹਦੇ ਗੱਲ ਫੱਟੀ ਧੋਣੀ, ਗੁੱਦੇ ਗੱਲ ਮੋਟੇ ਜਿਹੇ ਫੱਟੀਆਂ ਸਾਫ਼ ਕਰਨੀਆਂ।
ਸਾਈਡ ਹੋ ਜਾ।
ਅੱਛਾ, ਐਂ ਦੱਸੋ ਬਈ, ਪੰਜ ਮੰਜ਼ਲੀ ਕਿਹਨਾਂ ਦੇਖੀ ਲੱਖੜੀ?
ਮੰਮੀ ਲੈ ਲੈ।
ਲੈ ਅਭੀ ਨੂਰ।
ਪੰਜ ਮੰਜ਼ਲੀ।
ਬੰਨੀ ਨਹੀਂ ਖੁੱਲੀ।
ਚੱਲ ਨੂਰ ਪੁੱਤ, ਇਹ ਤਾਂ ਨਿਆਣਿਆਂ ਨੇ ਉਲਝਾ।
ਆ ਮੰਮੀ ਆਏ ਮੇਰਾ
ਕੁੜੀ ਨੇ ਬੰਨਣੀ ਪਈ ਤੇਰਾ। ਖੜ ਜਾ ਬਈ, ਛੋਟੇ ਬੱਚੇ ਤੇ ਬੰਨਦੀ ਏ ਪਹਿਲਾਂ, ਇਹ ਨਹੀਂ ਲੋਟ ਆ ਰਿਹਾ ਦਾ।
ਮੇਰੀ
ਲੈ ਆਉਂਗਾ ਤੇਰੀ।
ਹਾਂ, ਚੱਲ,
ਚੱਲ।
ਹੈ
ਮੰਮੀ, ਐ ਮੰਮੀ।
ਉਹ ਮਠਿਆਈ ਤਾਂ ਖਿਲਾ ਦੇ ਇਹਨੂੰ।
ਮੈਂ ਤਾਂ ਮੈਂ
ਬਾਈ ਪ੍ਰਿੰਸ ਦਾ ਕਿਆ ਮਸਲਾ ਅੜ ਗਿਆ ਪ੍ਰਿੰਸ ਯਾਰ?
ਲੈ।
ਹਾਂ,
ਆ ਕਰ।
ਇਹ ਦੇਖ ਲੈ ਗੁੜੀਆ, ਦੇਖ ਲੈ, ਛੋਟੀ ਜੀ ਹੈ ਨਾਲੇ ਸਾਡੀ ਗੁੜੀਆ, ਦੇਖ ਲੈ ਲੱਖੜੀ ਬੰਨਣ ਲੱਗੇ, ਬੰਨ ਜਾਂਦੀ ਹੈ।
ਲੈ ਜਸਨੀ, ਖਾਣਾ ਨਹੀਂ?
ਨਾ ਨਾ, ਇਹਨਾਂ ਨਹੀਂ ਖਾਣਾ। ਹਾਂ, ਤੈਨੂੰ ਪਤਾ ਨਹੀਂ ਵੀ ਲੱਖੜੀ ਕੌਣ ਬੰਨੇ ਕਰਦਾ? ਭੈਣਾਂ ਬੰਨੇ ਕਰਦੀਆਂ, ਸਮਝ ਗਿਆ? ਉਧਰ ਹੋ ਵੀ ਬਾਈ, ਕੌਣ ਬੰਨੇ ਕਰਦਾ ਲੱਖੜੀ?
ਭੈਣਾ।
ਫਿਰ ਤੂੰ ਭੈਣ ਹੈ?
ਭੈਣ ਕਹਿੰਦਾ, ਭੈਣ ਜੀ ਹੈ, ਕਹਿੰਦਾ ਭੈਣ ਜੀ ਹੈ।
ਮੈਂ ਗਾਜਰ ਗਿਆ
ਭੈਣ ਜੀ ਹੈ, ਭੈਣ ਜੀ ਹੈ, ਭੈਣ ਜੀ,
ਕਹਿੰਦੇ
ਨਾ ਪੁੱਤ, ਸਾਰੀਆਂ ਨਾ ਕੱਢੋ।
ਭੈਣ ਜੀ ਹੈ।
ਖੜ ਜਾ, ਖੜ ਜਾ, ਖੜ ਜਾ।
ਹੈ ਪ੍ਰਿੰਸ, ਕੌਣ ਹੈ?
ਆ ਗਏ।
ਹੈ ਪ੍ਰਿੰਸ ਬਾਈ, ਕੌਣ ਹੈ?
ਇਹਨਾਂ ਦੀ
ਤੂੰ ਹੀ ਰੱਖੜੀ ਕਿੱਥੇ?
ਭਾਬੀ ਇਹਨੂੰ ਪੁੱਛਿਆ ਵੀ ਲੱਖੜੀ ਕੌਣ ਬੰਨੇ ਕਰਦਾ, ਕਹਿੰਦਾ ਭੈਣ। ਮੈਂ ਤੂੰ ਕਾਹਤੇ ਬੰਨਦਾ? ਕਹਿੰਦਾ ਮੈਂ ਭੈਣ ਜੀ ਐ।
ਤੂੰ ਹੀ ਰੱਖੜੀ ਦੇ। ਹੱਥ ਕਰ।
ਉਹ ਆ ਗਿਆ, ਬੁੱਗਾ ਵੀ ਆ ਗਿਆ।
ਮੈਂ ਬੰਨੂਗਾ।
ਇੰਨੀ ਛੇਤੀ ਪਹੁੰਚ ਗਏ ਬਾਈ।
ਮੰਮਾ
ਆ ਗਿਆ।
ਹਾਂ, ਚੱਲ ਮਲਾਈਏ।
ਵੀਰੇ, ਮੈਂ ਤੇਰੀ ਮੰਨਣਾ।
ਹਾਂ ਹਾਂ, ਪਾ ਦੇ ਪੂਰਾ ਹੀ,
ਨਾ ਨਾ, ਇਹ ਪੂਰਾ ਪੂਰਾ।
ਪੂਰਾ ਪੂਰਾ। ਲੈ ਆ ਹੱਲਾ ਆ, ਕਿਆ ਗੱਲ ਬਣੀ।
ਉਹ ਮੈਂ ਦੂਜਾ ਹੱਥ ਕਰੀ।
ਹਾਂ, ਬਸ ਬਸ ਪੁੱਤ, ਨਹੀਂ ਨਹੀਂ, ਉਹ ਨਹੀਂ, ਇੰਨੀਆਂ ਨਹੀਂ। ਲੈ ਵੀ ਅੱਜ
ਤੇਰੀ ਰੱਖੜੀ ਆਈ ਰੋ।
ਹਾਲੇ ਕੁੜੀ ਵੀ ਬਾਈ ਬੰਨਣ ਲੱਗੀ ਵੀ ਬਾਈ, ਦੇਖ ਲੈ ਬੰਨਦੀ ਐ। ਬਹੁਤ ਸਾਊ ਹੋ ਗਈ ਕੁੜੀ ਤਾਂ, ਬਹੁਤ ਸਾਊ ਹੋ ਗਈ ਬਾਈ ਕੁੜੀ ਦਾ ਸਾੜੀ।
ਆ ਬੇਟੇ ਦਾ ਮੂੰਹ ਮਿੱਠਾ ਕਰਾ ਦੇ ਪੁੱਤ।
ਹਾਂ ਬਾਈ, ਬਹੁਤ ਸਾਊ ਹੋ ਗਈ। ਬੰਨਣੀ ਨਹੀਂ ਆਂਦੀ ਅਜੇ, ਪਰ ਮਾੜੀ ਘੁਲਜ ਜਾਂਦੀ ਐ। ਬਸ ਬਸ।
ਭਾਬੀ।
ਹਾਂ, ਆਹ ਤਾਂ ਹਿਸਾਬ ਕਿਤਾਬ ਹੋਣਾ ਜਦੋਂ ਥੋੜਾ ਰੱਖ ਕੇ ਕਰ ਲਓ ਜਮਾ ਥੋੜਾ ਜਿਹਾ।
ਥੋੜਾ।
ਹਾਂ, ਸਾਡੀ ਬੂਆ ਨੂੰ ਮਿਲੋ ਜੀ, ਕਰਿਓ ਜੀ ਕਬੂਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਬੂਆ ਜੀ, ਕਿਸ ਤਰ੍ਹਾਂ ਸਿਹਤਾਂ?
ਇਹ ਮੈਨੂੰ ਵੀ ਤੁਸੀਂ ਲੈ ਕੇ ਨਹੀਂ ਗਏ।
ਹਾਂ, ਇਹਨੂੰ ਪੁੱਛੋ ਜੀ, ਇਹਨੂੰ ਪੁੱਛੋ ਜੀ, ਇਹਨੂੰ ਇਹਨੂੰ ਪੁੱਛੋ। ਦੱਸ ਭਾਈ, ਦੱਸ ਦੱਸ।
ਆ ਬਈ ਭੂਆ, ਮੌਕੇ ਪਰ ਸਾਡੀ ਤਾਂ ਵੈਸੇ ਸਲਾਹ ਹੈ ਨਹੀਂ ਤੀ।
ਹਾਂ
ਉਹ ਚਾਚੀ ਲੱਗੀ ਕਹਿਣ, ਕਹਿੰਦੀ ਰੱਖੜੀਆਂ ਲੈ ਕੇ ਆ ਜਾ।
ਹਾਂ
ਫਿਰ ਇੱਕ ਦਿਨ ਪਹਿਲਾਂ ਸਲਾਹ ਬਣਾਈ, ਫਿਰ ਮੈਂ ਕਿਹਾ ਫਿਰ ਤੁਸੀਂ ਕਹਿਣਾ ਵੀ ਸਾਡੇ ਕੋਲ ਹੁਣ ਟਾਈਮ ਨਹੀਂ ਹੈਗਾ।
ਹੂੰ ਨਾ ਨਾ, ਠੀਕ ਹੈ ਜੀ।
ਹਾਂ।
ਤੇ ਸਤਿ ਸ੍ਰੀ ਅਕਾਲ ਬੁਲਾਈ ਨਹੀਂ। ਹਾਂ ਬਈ ਪ੍ਰਿੰਸ, ਤੇ ਪ੍ਰਿੰਸ ਨੂੰ ਵੀ ਬਾਅਦ ਚ ਪੁੱਛਦੇ ਆਂ ਵੀ ਕਿਆ ਗੱਲਬਾਤ ਸੀ। ਤੇ ਉੱਧਰ ਭਾਬੀ ਬੈਠੇ ਆ। ਹਾਂ ਹੋਰ ਬਾਈ? ਹਾਂ ਭਾਬੀ, ਭਾਬੀ ਦੇ ਵੀ ਦੇਖ ਲਓ ਇੱਧਰ ਭਾਬੀ ਹੱਸੀ ਜਾਂਦੀ ਖੜੀ, ਪਰ ਭਾਬੀ ਨੇ ਲਾਰਮੇ ਹੋਰ ਲਾਤਿਆ।
ਮੈਂ ਕਹਿੰਦੀ ਲਾ ਮੈਂ ਤਾਂ ਲਾਇਆ ਵੀ ਤੁਸੀਂ ਬੋਲਦੇ ਨਹੀਂ ਹੈਗੇ।
ਹਾਂ ਭੂਆ ਜੀ ਲੱਗੀ ਸਾੜੀ ਸੇਵਾ ਕਰਨ। ਪਹਿਲਾਂ ਤਾਂ ਕਰੋ ਜੀ ਇੰਜੋਏ ਤੁਸੀਂ ਹੈਂ, ਤੇ ਬਾਕੀ ਪੁੱਛ ਲੈਂਦੇ ਮਨਜੀਤ ਉਹਨਾਂ ਨੂੰ।
ਇਹ ਜਾ ਜਾਏਗੀ ਪਹਿਲਾਂ ਫਿਰ ਲੱਗਿਆ।
ਤੇ ਬਾਕੀ ਭਾਬੀ ਉਹਨੇ ਗਏ ਵੇ ਤੇ ਖਿਦਰਾਬਾਦ ਹੁਣ ਹੈਂ ਜੀ, ਤੁਸੀਂ ਤਾਂ ਖਿਦਰਾਬਾਦ ਗਏ ਵੇ ਤੇ ਹਨਾ? ਸਤਿ ਸ੍ਰੀ ਅਕਾਲ ਕਰਿਓ ਜੀ ਕਬੂਲ। ਤੇ ਗਏ ਵੇ ਤੇ ਜੀ ਖਿਦਰਾਬਾਦ, ਅਸੀਂ ਆ ਰਹੇ ਤੇ ਪ੍ਰਿੰਸ ਨੇ ਗੱਡੀ ਪਛਾਣ ਲਈ ਜੀ ਤੁਹਾਡੀ।
ਅੱਛਾ।
ਹਾਂ ਕਹਿੰਦੇ ਵੀ ਬੁੱਗਾ ਵੀਰ ਤਾਂ ਬੈਠਿਆ ਬਾਲ ਬੂਲ ਕਟਾ ਰਿਹਾ ਹਨਾ ਬੂਆ, ਇਹੀ ਗੱਲ ਹੋਈ ਤੀ ਤੇਰੇ ਪਿੱਛੇ ਤੇ ਹਨੇ?
ਹਾਂ ਹਾਂ ਹਾਂ
ਹਾਂ ਤੇ ਬਾਈ ਇੱਕ ਹਨੇਰਾ ਵੀ ਹੋ ਰਿਹਾ ਤਾਂ ਅਸੀਂ ਦਮਾਦਮ ਬੁਲਾ ਲਏ ਤੇ ਬੁੱਗੇ ਨੂੰ ਵੀ ਮਿਲਾਨੇ ਜੀ ਤੁਹਾਨੂੰ। ਮੈਂ ਤੁਹਾਨੂੰ ਕਿੰਨਾ ਕਿਹਾ ਜੀ ਵੀ ਮਨਜੀਤ ਉਹਨੇ ਨਾ ਵਿੱਚ ਨੂੰ ਵਿੱਚ ਨੂੰ ਕੋਈ ਨਾ ਕੋਈ ਤੀਰ ਛੱਡ ਜਾਂਦੇ ਆ, ਵੀ ਤੁਸੀਂ ਮੇਰੇ ਗਏ ਰਹੋ, ਮੈਂ ਤੁਹਾਡਾ ਸਾਥ ਪੂਰਾ ਦਊਂਗਾ।
ਹਾਂ।
ਐਤਕੀ ਹੇਰਾ ਫੇਰੀ ਹੋ ਗਈ ਕਿ ਨਹੀਂ ਫੇਰ?
ਜਿੱਥੋਂ ਤੋਂ ਆਪਾਂ ਆ
ਹੈ ਜੀ?
ਰਾਤ ਦਾ ਰਾਤ।
ਪੱਕੀ ਸੜਕ, ਕੱਚੀ ਸੜਕ ਨਹੀਂ ਮੁੜਦੀ ਹੈਗੀ
ਇੰਨਾ ਕਿੱਥੇ ਤੁਰਨ ਵਾਲਾ।
ਹਾਂ, ਮੇਰੇ ਕੋਲ ਤੁਰਨਾ
ਆਪਣੇ ਘਰ ਕਣੀ ਨੂੰ,
ਹਾਂ
ਆਉਂਦਾ।
ਉੱਥੇ ਗੱਡੀ ਖੜਾ ਕੇ ਫੇਰ ਰਾਤ ਨੂੰ ਸਾਢੇ ਦਸ ਵਜੇ ਘਰ ਪਹੁੰਚੇ।
ਫੇਰ ਰਾਤ ਨੂੰ ਕਿੱਥੇ ਤੁਰਦੀ ਮੈਂ?
ਹਾਂ, ਆਦਾ ਸ਼ੁਕਰ ਕਰ ਭੂਆ ਬਚ ਗਈ।
ਹਾਂ, ਨਹੀਂ ਤਾਂ ਲੈ ਕੇ ਜਾ ਰਿਹਾ।
ਦੂਏ ਦਿਨ ਫੇਰ ਨਾ ਜਿੱਦਣ ਆਏ ਜੋਹੜ ਜੀ ਨੂੰ ਚੜ ਕੇ ਆਣਾ ਫੇਰ।
ਪੈ ਗਏ ਸੀ ਜਿੱਦਾਂ ਗਏ ਤਾਂ ਇੱਕ ਦਿਨ ਪਹਿਲਾਂ ਮੀਂਹ ਪੈ ਗਿਆ।
ਹਾਂ
ਭੂਆ ਜੀ ਤੁਸੀਂ ਸੱਚ ਮੰਨ ਲਿਆ ਜੇ ਭਲਾ ਤੈਨੂੰ ਝੂਠੀਓ ਕਹਿ ਰਹੇ ਹੋ?
ਨਾ ਭੂਆ, ਮੈਂ ਝੂਠ ਨਹੀਂ ਕਹਿੰਦੀ।
ਨਾ ਨਾ, ਇਹ ਸੱਚ ਹੈ।
ਹੈਂ ਸੱਚ ਬੋਲਦੀ ਐ? ਚੱਲ ਫੇਰ ਤਾਂ ਤੇਰਾ ਅੰਦਾਜ਼ਾ ਠੀਕ ਹੈ, ਕਿਉਂਕਿ ਤੰਗ ਮੈਂ ਵੀ ਹੋਇਆ ਰਾਤ ਨੂੰ ਜਾਂ ਤੁਰ ਕੇ ਗਏ ਪੰਜ ਕਿਲੋਮੀਟਰ, ਵਿੱਚ ਨੂੰ ਪਾਣੀ ਵੀ ਤਾਂ ਰਸਤੇ ਵੀ ਮੜੇ ਮੜੇ ਤੇ ਜਿੱਥੇ ਪੈਰ ਜਿਹੀ ਰੱਖ ਕੇ ਨਿਕਲਣਾ ਤਾਂ ਪੁਲੀਆਂ ਲਾਗ ਨੂੰ।
ਹਾਂ, ਫੇਰ
ਹਾਂ ਜਮਾਂ ਹੀ ਹੇਠਾਂ ਨੂੰ
ਮੈਨੂੰ ਦਿਖਣਾ ਹੁੰਦਾ
ਹਾਂ
ਪੱਟ ਜੀ ਕਰਨ ਨੂੰ ਇੰਨੀ ਕੁ ਨੂੰ।
ਰਾਤ ਨਾ।
ਚਲੋ ਇੱਕ ਊਂ ਹੈ ਭੂਆ ਉਹਨੇ ਮੱਥਾ ਟੇਕ ਆਏ ਬਾਈ, ਹਿੰਮਤ ਦੀ ਗੱਲ ਹੈ ਇਹ। ਦੇਖ ਲੈ ਕਹਿੰਦੀ ਮੈਂ ਤਾਂ ਜਾ ਆਈ, ਕੱਲ ਗਏ ਤੇ?
ਕੱਲ ਗਏ ਤੇ ਅੱਜ ਆ ਗਏ।
ਅੱਛਾ ਅੱਜ ਆਏ ਐ।
ਹਾਂ, ਡੇਰੇ।
ਕਿੱਥੇ ਗਏ ਤੇ? ਆ ਡੇਰਾ ਗਏ ਤੇ ਹੈਨਾ।
ਹਾਂ।
ਚਲੋ ਠੀਕ ਹੈ ਜੀ। ਮੈਂ ਵੀ ਨਾ ਹੁਣ ਇੱਕ ਵਾਰੀ ਜਾ ਕੇ ਆਣਾ ਜੀ ਇੱਧਰ, ਮੈਂ ਗਿਆ ਹੀ ਨਹੀਂ ਕਦੇ ਨਾ ਬਾਬਾ ਬਾਲਕ ਨਾਥ।
ਮੈਂ ਕਿਹਾ ਬੂਆ ਆ ਗਈ, ਬੂਆ ਤਾਂ ਬਿਨਾਂ ਹੀ ਮਿਲੇ ਜਾਣਾ ਤਾਂ ਤੁਸੀਂ ਅੱਜ।
ਹਾਂ।
ਹਾਂ ਨਾ ਨਾ ਬੂਆ ਕਰਕੇ ਤਾਂ ਅਸੀਂ ਆਏ ਆਂ।
ਨਹੀਂ,
ਬੂਆ ਹੀ ਚੱਕੋ, ਆ ਚਾਹ ਚੱਕੋ।
ਨਾ।
ਹਾਂ ਹਾਂ ਚੱਕ ਦੋ ਕੰਮ ਨੂੰ। ਗੈਲ ਗੈਲ ਸ਼ੂਗਰ ਦੀ ਦਵਾਈ ਹੈ। ਬਹਿ ਜਾ ਬਾਈ ਬੁੱਗੇ ਬਾਈ, ਬਹਿ ਜਾ ਬਹਿ ਜਾ ਬਹਿ ਜਾ ਉਰੀ ਨੂੰ ਬਹਿ ਜਾ। ਲਓ ਬਈ ਮਿਲੋ ਬਾਈ ਬੁੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਖਿਦਰਾਬਾਦ ਖੜੇ ਤੇ ਜਦ ਤੁਸੀਂ ਅਸੀਂ ਲਾਗ ਨੂੰ ਇਲਾਕਾ ਆਏ, ਪ੍ਰਿੰਸ ਨੇ ਤਾਂ ਦੋਏ ਹੱਥ ਖੜੇ ਕਰ ਲਏ ਗੱਡੀ ਵਿੱਚ, ਕਹਿੰਦਾ ਵੀ ਉਰੀ ਖੜਿਆ ਬੁੱਗਾ।
ਆਇਆ ਤਾਂ ਪ੍ਰਿੰਸ। ਅੱਛਾ।
ਕਹਿੰਦਾ ਮੈਂ ਕਿਆ ਚੱਕਰ ਹੋ ਗਿਆ? ਕਹਿੰਦਾ ਭਾਬੀ ਉਹਨੇ ਕਹਿਣਾ ਕਹਿੰਦਾ ਵੀ ਉਹ ਦਾੜੀ ਦੂੜੀ ਲੱਗੇ ਵੇ ਕਟਾਣ। ਕਹਿੰਦਾ ਹਾਂ ਨਹੀਂ ਭਾਬੀ ਉਹਨੇ ਕਿਹਾ ਇਹਨੇ ਪੁੱਛ ਲਾ ਹੁਣ ਵੀ ਬਾਈ ਪ੍ਰਿੰਸ ਕੌਣ ਤਾ, ਪ੍ਰਿੰਸ ਕੌਣ ਤਾ?
ਭਾਬੀ ਨੇ ਨਹੀਂ ਵੀਰ। ਨਾ ਭਾਬੀ ਦਾੜੀ ਕਟਾ ਰਹੀ।
ਦਾੜੀ ਕਟਾਰੀ ਤੀ ਤੇ ਇੱਕ ਧਾਗਾ ਲਵਾਉਣਾ ਤਾ। ਹੈ ਹਾਂ ਚਲੋ ਬਸ ਬਾਈ ਤੈਂ ਵਾਲ ਕਟਾਣੇ ਤੇ ਹਨਾ। ਮਜ਼ਾਕ ਕਰਦੇ ਬਾਈ, ਪ੍ਰਿੰਸ ਨਾਲ ਗੱਲ ਕਰੀ ਐ, ਸਾਨੂੰ ਹਾਸੀ ਬਹੁਤ ਆਈ ਹੈਂ।
ਛੇ ਦਿਨ ਲੱਗਿਆ ਵਾ ਤਾਂ ਕਹਿੰਦਾ ਭਾਬੀ ਵੀ ਲੱਗੀ ਵੀ ਹੈ, ਭਾਬੀ ਨੂੰ ਮਜ਼ਾਕ ਕਰ ਸਕਦਾ।
ਹਾਂ ਮਜ਼ਾਕ ਤਾਂ ਕਰਨਾ ਹੀ ਹੈ ਨਾ ਬਾਈ, ਪਰ ਪਿੱਛੇ ਜਿਹਨੂੰ ਲੁੱਕ ਕੇ ਬੈਠ ਗਿਆ।
ਬਾਕੀ ਬਾਈ ਕਿਸਮਤ ਬਹੁਤ ਹੈ, ਇਹ ਹੋਇਆ ਇੱਕ ਕਾਰਨ, ਇਹ ਨਾ ਆਪਣਾ ਰਸਤਾ ਕੱਢ ਲੈਂਦੇ ਬਾਈ।
ਅੱਛਾ।
ਜਦ ਆਏ ਨਾ ਬੈਠੇ ਤੁਹਾਡੇ ਵਾਲਾ ਕਿਤੇ ਲੇਸ ਵਾਲਾ ਪੈਕਟ ਟੱਕਰ ਗਿਆ ਇਹਨਾਂ ਨੂੰ। ਉਹ ਮੈਂ ਪੁੱਛੀ ਜਾਵਾਂ, ਮੈਂ ਤੁਹਾਨੂੰ ਕਿਹਾ ਬੂਆ ਦੇਗੀ ਪੈਕਟ?
ਲੈ ਭੂਆ ਲਾ ਲੈ, ਠੰਡੀ ਹੋ
ਕਹਿੰਦਾ ਨਾ ਨਾ, ਸਾਡੇ ਤਾਂ ਰੱਬ ਬੱਚੇ ਚਾਰਦਾ। ਕਹਿੰਦਾ
ਅੱਛਾ।
ਇਹ ਨਹੀਂ ਮਿੱਠੀ ਨਹੀਂ, ਮਿੱਠੀ ਨਹੀਂ।
ਕਿਤੇ ਪਿਆ ਫਸ ਗਿਆ ਨਾ ਪਾ। ਲੈ ਵੀ ਲੱਖੜੀਆਂ ਲੱਗੇ ਬੰਨਣ।
ਹਾਜੇ ਮਤਲਬ ਪਹਿਲਾਂ ਚਾਹ ਪੀ ਲਓ, ਫਿਰ ਬੰਦ ਦੰਨੇ ਕਿਆ ਕਹਿੰਦੇ
ਹਾਂ।
ਹਾਂ ਲਓ ਜੀ, ਹੁਣ ਇੱਕ ਵਾਰੀ ਅਸੀਂ ਇੰਜੋਏ ਕਰ ਲਈਏ, ਤੁਸੀਂ ਵੀ ਕਰੋ ਜੀ ਚਾਹ ਇੰਜੋਏ ਗੈਲ ਬਰਫੀਆਂ।
ਅਹ ਠੰਡੀ ਹੋ ਰਹੀ।
ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਜੀ ਸੀਜ਼ਨ ਚੱਲ ਰਿਹਾ।
ਚੱਲ ਇਹਨਾਂ ਦਾ ਬਣਾ ਲਓ ਭਾਬੀ ਦਾ।
ਹੁਣ ਆਇਆ ਲੋਟ। ਕੱਦਾ ਮਜ਼ਾਕ ਕਰਦਾ ਤਾਂ ਤੂੰ ਕਿਆ ਸੋਚਦਾ ਤਾ?
ਅੱਗੇ ਬੜਾ ਮਜ਼ਾ ਤੁਸੀਂ
ਕੱਦਾ ਮਜ਼ਾਕ ਕਰਦਾ ਤਾ। ਲੈ ਬਈ ਲੈ ਬਈ ਲੈ ਬਈ ਲੈ ਬਈ ਲੈ ਬਈ ਲੈ ਵੀ, ਪ੍ਰਿੰਸ ਦੇ ਤਾਂ ਸਾਰੇ ਹੀ ਦੁਆਲੇ ਹੋ ਗਏ। ਪ੍ਰਿੰਸ ਗੇਜ ਵਿੱਚ ਫੂਕ ਮਾਰੀ ਮਾੜੀ ਮੋਟੀ। ਲੈ ਵੀ ਬੂਆ ਨੇ ਆਪਣੀ ਡਿਊਟੀ ਪੂਰੀ ਨਿਭਾਤੀ ਹੈ ਨਾ, ਹੈ ਨਾ? ਇਹਨੂੰ ਕਹਿੰਦੇ ਆ ਬਈ ਐਮ ਨਾ ਹੁੰਨੇ ਤਿਆਰ। ਗੁੱਡੀਆ ਬਹਿ ਜਾ ਤੂੰ ਪੁੱਤਰੀ। ਹਾਂ ਲੋ ਲੋ ਬਈ ਲੋ।
ਹਲਦੀ ਆ।
ਭਾਬੀ ਲੈਟਰਿੰਗ ਚ ਵੜਿਆ ਵਾ।
ਕੌਣ?
ਤੇ ਲਓ ਬਾਈ, ਕਿਉਂ ਬਾਈ ਬੁੱਗੇ ਬਾਈ ਬਣ ਗਈ ਗੱਲ? ਇਹ ਨਾ ਪਿਆ ਤਾਂ ਮਹਾ ਬਈ ਤੂੰ ਸਾਡੇ ਗੱਲ ਚੱਲੀ, ਬਹੁਤ ਹੌਸਲੇ ਜਿਹੇ ਦੇ ਕੇ ਲਿਆਇਆ ਮੈਂ ਇਹਨੂੰ। ਹਾਂ ਅੱਜ ਫਸ ਗਿਆ ਹੁਣ ਮੰਦੋ।
ਹਲਦੀ ਵੀ ਲਿਆ, ਟਿੱਕਾ ਲਾਈ ਜਾਈਏ।
ਓਏ ਬਟੂਆ ਭਾਰੀ ਨਹੀਂ ਕਿ ਆਉਂਗੇ।
ਉਹੀ ਤਾਂ ਮੈਂ ਕਿਹਾ ਵੀ ਜੇਬ 'ਚ ਤਾਂ ਫੂਕ ਮਾਰ ਲੈ, ਅਜੇ ਤਾਂ ਇੱਕ ਭਾਬੀ ਹੋਰ ਰਹਿੰਦੀ ਐ। ਹਾਂ
ਬਟੂਆ
ਜੀ ਪੂਰਾ ਨਹੀਂ, ਉਰੇ ਸਭ ਕੁਝ ਚੱਲਦਾ, ਉਰੇ ਮੰਨੂ ਵੀ ਉਧਰ।
ਮਿਕਸ ਕਰਤਾ ਸਾਰਾ ਕੁਛ।
ਭਾਬੀਆਂ ਨੇ ਗਲਤ ਕੰਮ ਕਰਿਆ ਵੀ।
ਅੱਛਾ ਲੈ ਮੁੱਕਰ ਗਿਆ ਤਾਂ ਹੁਣੀ ਮੁੱਕਰ ਗਿਆ ਬੂਆ। ਲੈ ਕਰ ਲੈ ਕਿਆ ਕਰਨਾ, ਕਹਿੰਦਾ ਆਹ ਤਾਂ ਗਲਤ ਕੰਮ ਕਰਤੇ ਭਾਬੀਆਂ ਨੇ।
ਵਾਹ ਭਾਬੀਆਂ ਹੁਣ ਤੁਸੀਂ ਕੀ ਕਰਦੀ ਹੈ, ਇੱਕ ਸੁੱਕੀ ਰੋਟੀ ਰੱਖਦੀ ਹੈ।
ਐ ਲੈ ਸਵਾਰ ਕੇ ਮਰਤੇ ਆ ਹੁਣ, ਟਿੱਕਾ ਵੀ ਲਾਤੇ ਆ ਹੁਣ,
ਲੈ
ਜੇ ਵੀ ਮੁਜਰਾ ਕੇ ਭਾਰੀ ਹੈ
ਸ਼ਗਨ ਪੂਰਾ
ਲੈ।
ਗਾਲ
ਹੈ। ਜੇਬ ਜੂ ਤਾਂ ਬਾਅਦ ਚ ਦੇਖੂਗੇ। ਉਹ ਕਹਿੰਦਾ ਕਹਿੰਦਾ ਇੰਨਾ ਤਾਂ ਕਹਿੰਦਾ ਆਧਾਰ ਕਰ ਲਓ।
ਧਾਰ ਨਹੀਂ ਚੱਲਦਾ ਹੁਣ ਦੁਕਾਨਾਂ।
ਵੇ ਵੇ ਲਾਗ ਨੂੰ ਹੋ ਜਾ ਫਿਰ, ਲਾਗ ਨੂੰ ਹੋ ਜਾ ਭਾਈ।
ਓਏ ਮੁੰਡਿਆ, ਅੱਜ ਧਾਰ ਵੀ ਨਹੀਂ ਚੱਲਦਾ ਹੈਗਾ ਹੁਣ।
ਹਾਂ ਆਧਾਰ ਨਹੀਂ ਹੋਣਾ ਬਾਈ, ਤੈਂ ਮੈਨੂੰ ਇਉਂ ਕਹਿ ਤੇ ਕਹਿੰਦਾ ਕਹਿ ਦੇ ਭਾਜੀ ਹੈ ਆਧਾਰ ਚੱਲੂਗਾ। ਹਾਂ
ਬਾਹਰ ਧਾਰ ਨਹੀਂ ਚੱਲਦਾ ਹੁਣ, ਦੁਕਾਨਾਂ 'ਚ ਵੀ ਨਹੀਂ ਚੱਲਦਾ, ਭਾਬੀਆਂ ਕੋਲ ਵੀ ਨਹੀਂ ਚੱਲੂਗਾ।
ਬਸ ਬਸ। ਅੱਛਾ ਮੈਨੂੰ ਵੀ ਲਪੇਟ ਰਹੇ ਵਿੱਚੇ।
ਹਾਂ।
ਹਾਂ ਐਂ ਹੀ ਹੁੰਦੀ ਆ ਰਹੀ ਤਿੰਨ ਚਾਰ ਦਿਨ ਤੇ।
ਕਰਦੇ ਲੱਗ
ਲੈ
ਮੰਮੀ ਮੇਰੇ ਬਣ ਗਏ।
ਹਾਂ ਹਾਂ ਲੱਗੀ ਹੋਈ।
ਡਾਡੀ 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 ਆ
ਓਹੋ ਲੋ ਜੀ, ਸਾਡੀ ਬੂਆ ਕਹਿੰਦੀ ਮੇਰੀ ਮੇਰਾ ਤਾਂ ਬੰਦ ਹੋ
ਟਿੱਕਾ ਤਾਂ ਗਲਤ।
ਭਾਈ। ਮੈਂ ਵੀ ਪ੍ਰਿੰਸ ਤਾਂ ਪੈ ਗਿਆ।
ਕੁੜੀ ਪੈ ਗਿਆ ਸੋਚ 'ਚ, ਬੀਪੀ ਡਾਊਨ ਹੋ ਗਿਆ ਕਿ ਬੀਪੀ ਵੱਧ ਗਿਆ?
ਲੈ ਵੀ ਇਹ ਤੇ ਹੋਰ ਵੀ ਕੰਮ ਕਢਾਣੇ ਕਢਾ ਲਓ, ਬਹੁਤ ਤਕੜਾ ਟਿੱਕਾ ਲੱਗਿਆ ਵਾ ਬੁੱਗੇ, ਹੋ ਜਾ ਲਾਗ ਨੂੰ ਆ ਫੇਰ ਤੇ ਹੱਥ ਮੋਢੇ ਪਰ।
ਇਹ ਤਾਂ ਪੱਟੇ ਤੇ ਇਹਦਾ ਪੂਰਾ ਪੰਡਤ
ਪੰਡਤ, ਹਾਂ ਉਹੀ ਮੈਂ ਕਿਹਾ ਵੀ ਲੈ ਲਓ। ਹੁਣ ਪੁੱਛਿਆ ਜਿਹੜਾ ਵਾ ਉਹਨਾਂ ਹੱਥ ਘੁਮਾ ਤੇ ਮੁੰਡੇ ਵੱਲੋਂ।
ਬਾਬਾ ਬੈਠਾ ਚੌਕੀ ਪਰ।
ਹਾਂ ਚੌਂਕੀ ਬੈਠ ਗਿਆ। ਹਾਂ ਫੇਰ ਦੇ ਫੇਰ ਦੇ ਹੱਥ ਸਵਾਰ ਕੇ ਟਿੱਕਾ ਵੀ ਦੂਏ ਤਰ੍ਹਾਂ ਲਾਇਆ ਹੈ ਨਾ।
ਕੱਲ ਨੂੰ ਬੰਨਣੀ ਬੂਈ ਨਹੀਂ ਆ ਜਾਣਾ ਬੂਈ ਨੇ
ਮਨ ਤਾਂ ਐ ਨਹੀਂ ਸਮਝ ਆਂਦੀ ਐਨੀਆਂ ਕਿੰਨੀਆਂ ਕੁ ਤੁਸੀਂ ਲੱਖੜੀਆਂ ਸੁਲਝਾ ਰਹੇ ਖੜੇ, ਘੰਟਾ ਹੋ ਗਿਆ ਦੋ ਜਣਿਆਂ ਨੂੰ ਲੱਖੜੀਆਂ ਖੋਲੀ ਜਾ ਰਹੀਆਂ ਹੈਂ। ਬੂਆ ਤਾਂ ਬੰਨੋ ਪਹਿਲਾਂ, ਬੂਆ ਬੂਆ ਨਾ ਨਾਰਾਜ਼ ਹੋ ਜਾਵੇ ਸਾਡੀ।
ਇਹਨਾਂ ਦੇ ਲੱਕੜੀਆਂ ਜਾਲੀਆਂ ਜ਼ਿਆਦਾ, ਇਹਨਾਂ ਦਾ ਘਰਾਂ ਵੀ ਨਹੀਂ ਹਲਦੀ ਆਉਂਦੀਆਂ ਜਿਹਦਾ ਉਰੇ ਹਲਦੀ ਆ।
ਹਾਂ ਪੁੱਛ ਪੁੱਛ ਮਾੜਾ ਪੁੱਛ।
ਤਾਂ ਹੀ ਕਹਿੰਦੇ ਇਹਨਾਂ ਦਾ ਘਰਾਂ ਵੀ ਨਹੀਂ ਹਲਦੀ ਹੈਗੀ ਤੁਸੀਂ ਜਿਹਦੀ ਉਰੇ ਹਲਦੀ ਆ।
ਆ ਦੇਖ ਇੱਧਰ ਹੈ, ਕੁੜੀ ਨੇ ਵੀ ਮੌਕਾ ਸਾਂਭ ਲਿਆ। ਗੈਲੇ ਬੰਨਦੇ ਬੰਨਦੇ ਦਾਦੀ ਦੇ।
ਬੇਬੇ ਤਾਂ ਭਾਰੀ ਆ ਬੜੂਆ।
ਪੈਨਸ਼ਨ ਮਿਲੀ ਵੀ ਹੈ ਬੂਆ, ਮਿਲੀ ਵੀ ਮਿਲੀ ਵੀ ਮਿਲੀ ਵੀ ਮਿਲੀ ਵੀ ਹੈ।
ਹਾਂ, ਪੈਨਸ਼ਨ ਮਿਲੀ ਵੀ ਆ, ਬਟੂਆ ਭਾਰੀ ਆ।
ਹਾਂ,
ਨਹੀਂ ਭਾਜੀ, ਉਹ ਐ ਸੋਚ ਚ ਪਿਆ, ਮੈਂ ਤਾਂ ਜੋ ਸੋਚ ਕੇ ਤਾਂ ਬੜੇ ਨੀ, ਭਾਬੀ ਨੇ ਤਾਂ ਲੱਕੜੀ ਵੱਢ ਕੇ ਕੰਮ ਖਰਾਬ ਕਰਤਾ।
ਹਾਂਜੀ ਹਾਂਜੀ ਵੀ ਮਨ ਤਾਂ ਉਈਓ ਲਿਆਏ ਤੇ ਪ੍ਰਤਿਆ ਜੀ ਕਾ, ਮੈਂ ਤਾਂ ਉਈਓ ਆ ਗਿਆ ਚੌਂਕ ਮੈਂ ਵੀ ਮੱਥਾ ਟੇਕਣ ਚੱਲਿਆ
ਭਾਬੀ ਹੁਣ ਇੱਕ
ਚੱਲ ਚੱਲ
ਬੂਆ ਦਾ ਪਤਾ ਤਾਂ ਹੈ,
ਹੈਂ।
ਖਰਾਬ।
ਬੂਆ ਦਾ ਪਤਾ ਤਾਂ
ਚੱਲ ਇੱਕ ਤਾਂ ਹੈਗੀ ਭਾਬੀ, ਦੇਖ ਤੋਂ ਭੈਣ
ਹਾਂ
ਹਾਂ, ਲੱਕੜੀ ਵੱਢਣੀ ਅੱਜਾ ਬੜੀ ਆ।
ਬਣ ਗਈ ਹੈ।
ਮੈਂ ਕਹਿੰਦਾ ਭਾਬੀ ਇੱਕ ਤਾਂ ਹੈਗੀ ਆ, ਇੱਕ ਤਾਂ ਭੈਣ ਬਣ ਗਈ।
ਕਿਆ ਕਹਿੰਦਾ, ਗੱਲ ਇਹ ਵੀ ਨਹੀਂ ਆਣ ਦਿੰਦਾ ਹੈ। ਚੱਲ ਕੋ ਨਾ ਸਾਰੀਆਂ ਬੰਨਣੀਆਂ, ਬੰਨਦੇ ਬੰਨਦੇ ਪੁੱਤ।
ਭੂਆ ਨੂੰ ਤਾਂ ਦਈਆਂ ਨੀ ਮਿੱਠਾ ਹੈ ਨਾ।
ਰਹਿਣ ਦੇ ਮੈਨੂੰ ਅੱਜ ਖਾ ਲਿਆ।
ਭੂਆ ਖਾ ਲੈ ਖਾ ਲੈ, ਸ਼ੂਗਰ ਫ੍ਰੀ ਲਿਆਂਦੀ ਆ ਤਾਂ।
ਹੁਣ ਸਾਡੇ ਵੀ ਬੰਦ ਵਾ।
ਹਾਂ ਬੰਦੋ, ਉੱਥੇ ਵੀ ਪਹਾੜ 'ਚ ਵੀ ਆਈ ਹੋਈ ਸਾਡੇ ਗੱਲ।
ਰੱਖੜੀਆਂ ਤਾਂ ਮੇਰੇ ਤੁਸੀਂ ਚੱਕ
ਨਾ ਮੈਂ ਤਾਂ ਆਪਣੀ।
ਹਾਂ ਲੈ ਵੀ ਬਾਈ, ਬਾਰੀ ਮੇਰੀ ਵੀ ਆ ਗਈ। ਉਹ ਕਰਨਾ ਆਊਗਾ ਕਰਨਾ। ਲਓ ਜੀ ਮੈਂ ਤਾਂ ਆਪੇ ਬੈਠ ਗਿਆ। ਚਲੋ ਲੈ ਬਈ ਮਨਜੀਤ, ਤੇਰੀ ਵਾਰੀ ਵੀ ਆਈ
ਨਾ ਕੋਈ।
ਨਾ। ਇਹਦੇ ਚ ਕਿਆ ਚੱਕਰ ਹੈ? ਦੇਖੋ ਬਾਈ ਬਣਿਆ ਵਾ,
ਜਾ ਵੀ ਦੇ।
ਭਾਜੀ ਨੇ ਪੱਗ ਤੇ ਵੀ ਲਾ ਲਏ।
ਉਹ ਤਾਂ ਕੁੜੀ ਨੇ ਲਾ ਤਿਆ ਜੀ।
ਆ ਲਓ।
ਬਸ ਥੋੜਾ ਥੋੜਾ ਜਿਹਾ, ਬਸ ਬਸ ਬਸ। ਲਓ ਜੀ ਸ਼ਗਨ ਹੋ ਗਿਆ ਜੀ, ਤੇ ਹੁਣ ਤੁਹਾਨੂੰ ਮਿਲਾਨੇ ਬੂਆ ਉਹਨਾਂ ਨਾਲ।
ਕੁੜੀ ਤਾਂ ਸਾਰੇ ਲੋਟ ਨੇ, ਇਕੱਲੇ ਇਕੱਲੇ ਦੇ ਬੰਦ ਹੁੰਦੀ। ਬੂਈ ਦੇ ਵੀ ਬੰਨਣ ਲੱਗੀ ਪੁੱਤ।
ਲੈ ਬਈ ਮੈਂ ਕਹਿੰਦਾ ਅੱਜ ਕੁੜੀ ਨੇ ਸਭ ਤੋਂ ਜ਼ਿਆਦਾ ਨੰਬਰ ਬੰਨ ਲੈ ਲਿਆ ਹਨਾ। ਦੇਖੋ ਨਿਆਣੇ ਦਾ ਦਿਲ ਹੁੰਦਾ ਪੂਰਾ ਹੋਣ ਦੋ, ਚੱਲਣ ਦੋ ਕੰਮ ਨੂੰ।
ਪ੍ਰਿੰਸ ਚੁੱਪ ਜਾਓਗੇ।
ਇਸ ਕਰਦਾ ਹੈ ਇੱਕ ਹਜੇ ਮੇਰੇ ਵੀ ਰਹਿੰਦੇ ਆਧਾਰ ਕਰਿਆ ਹੋਇਆ ਇਹਨੇ।
ਅੱਛਾ ਹਾਂ, ਲਾਗ ਨੂੰ ਬਹਿ ਜਾ ਉਰੇ, ਲਾਗ ਨੂੰ ਆ ਜਾ, ਤੁਹਾਡੇ ਦਵਾ ਦਿੰਦੇ। ਇੱਕ ਗੱਲ ਹੋਰ ਵੀ ਹੋ ਰਹੀ ਹੈ, ਅੱਜ ਸਵੇਰ ਦਾ ਪ੍ਰਿੰਸ ਪਤਾ ਕਿਆ ਕਰ ਰਿਹਾ ਜੀ? ਚੱਕ ਕੇ ਉਹ ਵੀਡੀਓ ਪਾ ਰਿਹਾ ਘੜੀ ਕੁ ਬਾਅਦ ਮਨਜੀਤ ਨੂੰ WhatsApp। ਕਿਹੜੀ ਪਤਾ ਬੁੱਗੇ ਵੀ ਜਿਹਨੇ ਭੈਣ ਨੇ ਕਿਸੇ ਨੇ ਦਸ ਰੁਪਏ ਤੇ ਵੱਧ ਲਏ ਉਹਨੂੰ ਸਜ਼ਾ ਹੈ।
ਨਹੀਂ, ਆ ਪ੍ਰੀਤ, ਪ੍ਰੀਤ ਕਹਿ ਗੂਗਲ ਪੇ ਚੱਲਦਾ ਹੁਣ।
ਇਹਨਾਂ ਨੂੰ ਗੂਗਲ ਪੇ ਪੁੱਛੀ ਜਾ, ਇਹਨਾਂ ਪਰ ਕਿਸੇ ਪਾ ਨਹੀਂ ਚੱਲਦਾ।
ਉਹ ਤਾਂ ਹੀ ਤਾਂ ਕਰਦਾ ਨਹੀਂ ਉਹ ਗੂਗਲ ਪੇ ਕਰੇ ਉਹਨੂੰ ਮੌਜ ਹੋਈ ਵੀ ਹੈ।
ਹਾਂ ਬਸ ਠੀਕ ਹੈ, ਇਹਦੇ ਕਿੰਨੀ ਨਾ ਹੁਣ ਉਧਾਰ ਕਰ ਲਓ, ਜਦ ਕਿਤੇ ਫਸ ਗਿਆ ਬਸ ਜਦੀ ਕਹਦੇ ਭਾਈ ਗੂਗਲ ਪੇ ਪਾ।
ਚੱਲ ਜਿੱਕਣਾ ਮਰਜ਼ੀ ਕਰ ਲੈ।
ਬਸ ਚੱਲਣ ਦੋ, ਕੋਈ ਗੱਲ ਨੀ।
ਹਾਂ ਭੂਆ ਜੀ, ਲੈ ਮੈਂ ਤੁਹਾਨੂੰ ਇੱਕ ਦੱਸਾਂ ਗੱਲ ਹੈ ਮਨਜੀਤ, ਸਾੜੀ ਭੂਆ ਨੂੰ ਤਾਂ ਹੋ ਗਈ ਫਿਕਰ। ਉਹ ਦੇਖ ਮੈਂ ਤੈਨੂੰ ਕਿਆ ਕਿਹਾ ਤਾਂ ਵੀ ਪੈਨਸ਼ਨ ਆਈ ਵੀ ਹੈ। ਭੂਆ ਰਹਿਣ ਦੇ, ਬੈਠ ਜੋ ਜੀ ਭੂਆ ਜੀ, ਬਹਿ ਜਾਓ ਬਹਿ ਜਾਓ, ਬਸ ਰਹਿਣ ਦੋ। ਇੱਕ ਤਾਂ ਨਾ ਹੋਰ ਸਾਰਾ ਕੁਝ ਠੀਕ ਹੈ, ਮੈਨੂੰ ਆਹ ਨਹੀਂ ਠੀਕ ਲੱਗਦਾ ਜਿਹੜਾ ਨਾ ਜੇ ਕਿਤੇ ਊਂ ਵੀ ਮਿਲਣ ਆ ਜਾਓ ਦਸ ਮਿੰਟ ਬਸ ਜਦੀ ਭੂਆ ਨੋਟ ਕੱਢ ਕੇ ਖੜ ਜਾਂਦੀ ਸੌ ਦਾ।
ਨਾ।
ਬਹਿ ਜਾ ਹੁਣ ਮਨਜੀਤ, ਲਿਆ ਚਾਹ ਚੂਹ ਪੀ ਲਓ ਬਾਈ, ਥੋੜ੍ਹੀ ਜਿਹੀ ਚਾਹ ਇੰਜੋਏ ਕਰ ਲਈਏ ਜੀ ਮਾੜੀ, ਫੇਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਨਾਲੇ ਭੂਆ ਜੀ ਦੀ ਕੋਈ ਸਟੋਰੀ ਸੁਣੂਗੇ।
ਆਹ ਮੈਨੂੰ ਤਾਂ ਆਇਆ ਤਾਂ ਚਾਹ ਤੁਹਾਡੀ ਦੂਈ ਵਾਰ ਗਰਮ ਕਰਦੇ
ਆਏ ਹੈ ਹੈ ਹੈ, ਲੈ ਬਈ ਬਣ ਗਈ ਗੱਲ।
ਉਹ ਤੇ
ਓਹ ਲੈ ਦੇਖੀ ਕੁੱਤੇ ਨੂੰ ਨਾ ਵੱਡਾ ਹੈ ਨਾ।
ਇਹ।
ਵਿੱਚੇ ਫੜ
ਲੈ ਰਾਜਵਿੰਦਰ, ਇਹ ਨਹੀਂ ਰਾਜਵਿੰਦਰ ਲੈ।
ਨਾ
ਹੂੰ
ਸਾਲ ਬਾਅਦ ਆਣਾ, ਫੇਰ ਆਣਾ।
ਹਾਂ
ਹਾਂ ਲੈ ਵੀ ਜਿੱਦਾਂ ਸਾਡੀ ਬੂਆ ਕਰ ਲੈਂਦੀ ਨਾ ਗੁੱਸਾ ਮਾਖਤਾ, ਅੱਜ ਆੜ ਗਈ ਤੀ ਜਿਕਣਾ ਬੂਆ।
ਨਹੀਂ ਹਾਂ ਕਰਕੇ ਐ ਤਾਂ ਵਿਹਲੇ ਸੀਗਾ ਹੁਣ ਤਿੰਨ ਚਾਰ ਦਿਨ ਗੱਡੀ।
ਹਾਂ, ਮੈਂ ਉਹੀ ਕਹਿੰਦੀ ਆ ਵੀ ਆਪਣਾ ਚਾਹ ਦਾ ਸ਼ਾਮ ਨੂੰ ਆ ਜਾ ਹਨਾ ਛੇ ਸੱਤ ਵਜੇ ਆਪਣਾ, ਕੀ ਕਹਿੰਦੇ ਸਵੇਰੇ ਚਾਹੇ ਉਹ ਕਾਲਜ ਤੋਂ ਤਾਂ ਡਿਊਟੀ ਜਾਣਾ ਹੁੰਦਾ, ਚਾਹ ਹੁਣ ਤਾਂ ਡਿਊਟੀ ਵੀ ਨਹੀਂ ਹੈ। ਤੇ ਹਾਂ
ਬਾਈ ਮਨਜੀਤ, ਮਨਜੀਤ ਤੈਨੂੰ ਨਹੀਂ ਪਤਾ, ਐ ਨਾ ਵੀ ਬੁੱਗੇ ਨੇ ਵੀ ਵੀਰ ਵਾਲਾ ਕੰਮ ਚੱਕ ਤੇ ਆ। ਹਾਂ ਜਾਂਦਾ ਮੇਰੇ ਪਤੇ ਮੁੜ ਆਂਦਾ, ਫਿਰ ਤੂੰ ਕੱਲ੍ਹ ਨੂੰ ਕਹੂੰਗੀ ਮੈਂ ਜਾ ਆਇਆ ਤਾਂ, ਜਾ ਆਇਆ ਤਾਂ ਮੈਂ, ਹੈਂ
ਅਗਲੀ ਅਗਲੀ ਵਾਰ ਮੈਂ ਨਹੀਂ ਮੈਂ ਮੈਂ ਬਾਈ ਮੈਂ
ਐਂ ਹੋਣਾ ਨਾ ਬਾਈ।
ਅਸੀਂ ਆਪਣੇ ਪਹਾੜੀਏ ਨੂੰ ਮਿਲਿਆ ਤਾਂ
ਹਾਂ
ਹਾਂ ਬਸ ਭਾਜੀ ਉਹ ਬੜਾ ਉਹ ਕਰਿਆ ਵਾ ਹੈ, ਭਾਜੀ ਆਇਓ ਨਹੀਂ ਬਸ ਦੁਕਾਨਾਂ ਪਰ ਜਾ ਕੇ ਮੁੜ ਆਉਂਦੇ ਸਾਰੇ।
ਮੈਂ ਨੂੰ ਮਿਲ ਕੇ ਆਏ ਬਸ।
ਹਾਂ ਉਹ ਪਤਾ ਕਿਆ ਉੱਥੇ ਐਂ ਕਹਿੰਦੇ, ਇਹ ਕਹਿੰਦੇ ਇੱਕ ਤਾਂ ਅਸੀਂ ਜੇ ਜਾਂਦੇ ਵੀ ਆ ਆਪਣਾ, ਇੱਕ ਤਾਂ ਨਾਲੇ ਐਂ ਕਰ ਦੇਣਾ ਵੀ ਹਾਂ ਆ ਲੈ, ਇੱਕ ਨਾਲੇ ਕਹਿੰਦੇ ਵੀ ਛੇਤੀ ਸੁੱਟ ਜਾਂਦੇ, ਜੇ ਮਨਜੀਤ ਪਾ ਚਲੇ ਗਏ ਸਾਰੀ ਦਿਹਾੜੀ ਬਣਾ ਦੇਣੀ ਉਹਨਾਂ ਨੇ। ਐਂ ਵੀ ਤਾਂ ਹੈ ਬੁੱਗੇ ਹਨਾ, ਉੱਥੇ ਦਸ ਮਿੰਟ ਦਾ ਛੇਤੀ ਨਿਬੜ ਜਾਂਦਾ ਕੰਮ।
ਇੱਕ ਦਿਨ ਤਾਂ ਮੈਨੂੰ ਕਹਿੰਦੇ ਸੀ, ਕਹਿੰਦੇ ਸ਼ਾਮ ਨੂੰ ਚੱਲਦੇ ਆ,
ਹਾਂ
ਹਾਂ ਆਓ ਸਮਾਂ ਰਾਤ ਲਾ ਕੇ ਆਓ, ਠੀਕ ਨੀ?
ਵੀ ਆਪਣੇ ਕੰਮ ਕਰਨ ਨਿਬੇੜ ਕੇ। ਹੋਰ ਕੀ ਰਾਤ ਕਹਿੰਦੇ ਰਹਿ ਕੇ ਆਵਾਂਗੇ, ਫੇਰ ਉਹ ਤੋਂ ਬਾਅਦ ਵਿੱਚ ਪਤਾ ਨਹੀਂ ਆ ਹੁਣ ਵਿਹਲੇ ਸੀਗੇ ਤਾਂ ਹੁਣ ਕਹਿੰਦੇ ਗੱਡੀ ਤੋਂ ਬਿਨਾਂ ਨਹੀਂ ਮੈਂ ਜਾਣਾ, ਗੱਡੀ ਹੈ ਨਹੀਂ।
ਹੂੰ
ਦੇਖ ਲੈ, ਲਾ ਜਾ ਇੱਕ ਦਿਨ ਆ ਜਾ, ਹੁਣ ਤਾਂ ਵਿਹਲਾ ਹੈ
ਮਾਰ
ਹਾਂ
ਬਾਈ। ਜੇ ਹੁਣ ਨਾ ਆਇਆ ਮੈਂ ਨਹੀਂ ਹੁਣ ਅਗਲੀ ਵਾਰ ਅਗਲੀ ਵਾਰ ਆਉਣਾ।
ਮੈਂ ਆਉਂਗਾ।
ਮੈਂ ਹਾਂ ਦੋ ਤਿੰਨ
ਹਾਂ
ਜਾਣੇ
ਮਹੀਨੇ ਮਹੀਨੇ ਤੇ ਆਣਾ ਹੀ ਨਹੀਂ ਫਿਰ।
ਆ ਜੀ।
ਭੂਆ ਜੀ ਨੇ ਵੀ ਇਹੀ ਕਿਹਾ, ਕਹਿੰਦੇ ਜੇ ਹੁਣ ਨਾ ਆਇਆ ਬੁੱਗਾ, ਕਹਿੰਦਾ ਮੈਂ ਤਾਂ ਇਕੱਲੀ ਗਈ ਹਾਂ।
ਹਾਂ ਵੀ ਠੀਕ ਹੈ, ਨੇੜੇ ਨੇੜੇ ਵੀ ਨਹੀਂ ਜਾ ਸਕਦਾ।
ਰਾਤ ਨੂੰ ਅਸੀਂ ਰੋਟੀ ਜਾ ਕੀਤੀ ਭੂਆ ਜੀ, ਮੈਂ ਜਾਤੀ ਗਈ ਹਾਂ, ਮੁੜ ਕੇ ਲੈ ਕੇ ਨਹੀਂ ਗਏ।
ਫੇਰ ਹਾਂ
ਉਦਾਂ ਆਪ ਇਕੱਲੇ ਜਾਏ, ਭੂਆ ਜੀ ਨੂੰ ਨਗਰ ਕੀਰਤਨ ਲਈ ਲੈ ਕੇ ਆਏ ਜੇ ਟਰੈਕਟਰ ਲਿਆ, ਪਰ ਮੈਨੂੰ ਨਹੀਂ, ਮੈਂ ਜਾਤੀ ਗਈ।
ਦੋ ਮਿੰਟ ਜੀ, ਦੋ ਮਿੰਟ, ਦੋ ਮਿੰਟ। ਬੂਆ ਜੀ, ਤੁਸੀਂ ਤਾਂ ਨਹੀਂ ਕੋਈ ਨਾਰਾਜ਼ਗੀ ਹੈ?
ਜੱਟ
ਕਹਦੇ ਕਹਦੇ ਬਣਾ ਕੇ ਆਂਦੀ ਨਹੀਂ ਹੈ ਨਾ?
ਨਾ ਨਾ ਨਾ।
ਹਾਂ
ਕੌਣ ਨਹੀਂ ਆਉਂਦੀ?
ਮਨਜੀਤ।
ਮੈਂ ਹੱਦ ਹੋ ਗਈ, ਮੈਂ ਕਦ ਕਦ ਨਹੀਂ ਆਉਂਦੀ?
ਹੈਂ ਹਾਂ,
ਮੈਂ ਤਾਂ ਇੰਨੀ ਵਾਰ ਆ ਲਈ।
ਪਰ ਇੱਕ ਗੱਲ ਹੈ, ਤੂੰ ਲੈ ਕੇ ਨਹੀਂ ਗਈ ਬੂਆ ਨੂੰ ਅੱਜ, ਐਂ ਕਰ ਪੱਕਾ ਕਹਿ ਦੇ।
ਐਨਾ ਸ਼ੁਕਰ ਕਹੇ ਹੋ ਵੀ ਬੂਆ ਨੂੰ ਅਸੀਂ ਲੈ ਕੇ ਨਹੀਂ ਗਏ।
ਮੈਨੂੰ ਆ
ਹਾਂ
ਨਹੀਂ ਇੰਨਾ ਬੁਰਾ ਹਾਲ, ਭੂਆ ਦੇ ਉੱਪਰ ਨੂੰ ਚੜਾਈ ਵੀ ਨਹੀਂ ਚੜ੍ਹ ਹੋਣੀ ਸੀ।
ਤੇ
ਆ ਤਾਂ ਹੈ ਬੂਆ, ਪੱਕੀ ਗੱਲ ਹੈ।
ਉਹ ਚੜ੍ਹਦੇ ਜਾਮ
ਪੰਜ ਕਿਲੋਮੀਟਰ ਤੁਰ ਕੇ ਗਏ, ਅਗਲੀ ਵਾਰੀ ਤੈਨੂੰ ਪੱਕਾ ਫੋਨ ਆਊਗਾ।
ਨਾ ਫੇਰ
ਐਂ ਤਾਂ ਬੁੱਗੇ ਨੇ ਵੀ ਕਿਹਾ ਪਤਾ ਮੈਨੂੰ ਬਾਈ, ਬੁੱਗੇ ਅਗਲੀ ਵਾਰ ਪੱਕਾ ਫੋਨ ਆਊਗਾ।
ਉਹਨੂੰ ਕਹਿ ਕਹਿ ਬੂਜੀ ਨੇ ਕਿਹਾ
ਐਤਕੀ ਤਾਂ ਚਾਚੀ ਨੇ ਕਹਿ ਤਿਆ ਤਾਂ ਕਹਿੰਦੀ ਵੀ ਕੁੜੀ ਨਾ ਆਣਾ, ਉਹਨੂੰ ਘੁਮਾ ਲੈ ਜਾਓ ਇੱਕ ਵਾਰੀ,
ਕੱਲ ਫੋਨ ਲਾਇਆ, ਕੱਲ ਨਾ
ਫੇਰ ਨਾਲੇ ਸਿਆਲ ਮਾ ਚੱਲੂੰਗੀ ਮੈਂ।
ਠੀਕ ਨਹੀਂ? ਹਾਂ, ਹੁਣ ਦੀਵਾਲੀ ਤੇ ਬਾਅਦ।
ਹਾਂ।
ਉਹ ਸਿਆਲ ਤੇ ਪਹਿਲਾਂ ਹੀ ਗੇੜਾ ਲੱਗ ਜਾਣਾ ਭੂਆ ਕਰਦੇ।
ਮੈਂ ਵੀ ਅਸੀਂ ਲੱਗ ਜਾਂਦੀ ਉਹਨੂੰ ਲੈ ਜਾਣੀ ਲੱਗ।
ਹਾਂ, ਚਾਚੀ ਨੇ ਬੁਲਾਏ ਵੇ ਉੱਥੇ ਹੀ।
ਅੱਛਾ
ਹਾਂ
ਮੈਂ ਲੱਗ ਸ਼ਾਇਦ ਅਗਲੇ ਮਹੀਨੇ ਕਿਆ ਖਾਣੀ, ਪਤਾ ਨਹੀਂ ਉਹਦੇ ਅਗਲੇ ਮੈਂ ਬਾਬੇ ਦੀ ਉਹ ਨਹੀਂ ਕਰਾਣੀ ਹੋਣੀ, ਮੈਂ ਸ਼ਾਇਦ ਬਾਤ।
ਬਾਤ ਨਹੀਂ ਪਤਾ ਹੁਣ ਨਹੀਂ ਪਤਾ ਖਰਾਬ ਨਹੀਂ ਹੈਗਾ ਠੀਕ ਹੈ।
ਅੱਛਾ।
ਤੇ ਲੋ ਠੀਕ ਹੈ ਜੀ, ਹਨੇਰਾ ਹੋ ਗਿਆ ਜੀ ਬਹੁਤ ਹੁਣ, ਹੁਣ ਸਾਨੂੰ ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ।
ਹੈਲੋ, ਹਾਂਜੀ।
ਭੂਆ ਜੀ ਤੋਂ ਲੈ ਲੈਂਦੇ ਆਗਿਆ, ਕਿਉਂਕਿ ਜਿੰਨੇ ਵੀ ਅਸੀਂ ਪਹਿਲਾਂ ਨਹੀਂ ਨਹੀਂ ਭੂਆ ਜੀ ਤੁਹਾਡੀ ਰੋਟੀ ਉਹ ਸਹੀ, ਅੱਗੇ ਜਿੰਨੇ ਹੀ ਬਲੌਗ ਪਾਉਂਦੇ ਨਾ
ਨਾ ਰੋਟੀ ਖਾਏ ਬਿਨਾਂ ਜਾਣਾ। ਹਾਂ
ਹਾਂਜੀ ਹਾਂਜੀ।
ਹੈਂ ਭੂਆ ਜੀ, ਤਾਂ ਮੈਨੂੰ ਸਾਰੇ ਆਪਣੀਆਂ ਭੈਣਾਂ ਟੋਕਦੀਆਂ, ਕਹਿੰਦੀ ਭੂਆ ਜੀ ਹੁੰਦਾ, ਤੁਸੀਂ ਭੂਆ ਕਾਹਤੇ ਨਹੀਂ ਕਹਿੰਦੇ?
ਹਾਂ ਹਾਂ।
ਫਿਰ ਮੈਂ ਉਹਨਾਂ ਨੂੰ ਆਪਣੇ ਤਰਕ ਗੱਲ ਸਮਝਾ ਵੀ ਰਿਹਾ ਕਮੈਂਟ ਕਰਕੇ ਬੁੱਗੇ ਬਾਈ,
ਹਾਂਜੀ।
ਹੂੰ ਹੂੰ
ਵੀ ਆਪਣੇ ਟਾਈਮ ਵਿੱਚ ਬੂਆ ਕਹੇ ਕਰਦੇ ਤੇ, ਪਤਾ ਤੈਨੂੰ
ਰੱਖੜੀ ਬਣਾਉਣ
ਹੂੰ
ਹੈਂ?
ਲੱਗੀ ਸੀ।
ਉਹ ਤੇ ਬਾਅਦ ਹੁਣ ਗਾਵਲੇ ਟਾਈਮ ਵਿੱਚ ਭੂਆ ਜੀ ਹੋ ਗਏ ਤੇ ਤੇ ਹੁਣ ਤਾਂ ਬੂਏ ਰਹਿ ਗਈ,
ਮੈਂ ਵੀ ਬੋਲ ਹੂੰ
ਹੁਣ ਬੂਈ
ਭੈਣ ਜੀ ਠੀਕ ਹੈ, ਭੈਣ ਜੀ ਆਇਆ ਹੈ।
ਬੂਈ ਬਾ ਬੂਈਓ ਰਹਿ ਗਈ।
ਬੂਈ
ਮੈਂ ਬਹੁਤ ਵਾਰ ਰਿਪਲਾਈ ਦਿੰਦਾ ਆਪਣੀ ਭੈਣਾਂ ਨੂੰ ਵੀ ਜੋ ਆਂਦਾ ਓਕਣੀ ਕਹੀ ਜਾਓ, ਸਾਡੇ ਟਾਈਮ 'ਚ ਤਾਂ ਬੂਆ ਕਹਿੰਦੇ ਤੇ।
ਹੁਣ ਦੇ ਨਿਆਣੇ ਪਤਾ ਕਿਆ ਕਹਿੰਦੇ ਆ? ਹੁਣ ਦੇ ਨਿਆਣੇ ਨਾ ਤਾਂ ਬੂਆ ਕਹਿੰਦੇ ਆ, ਠੀਕ ਹੈ,
ਠੀਕ ਆ।
ਹਾਂ,
ਨਾ ਭੂਆ ਕਹਿੰਦੇ ਆ, ਬੂਜੀ ਕਹਿੰਦੇ ਆ ਹੁਣ।
ਜਾਂ ਤਾਂ ਕਹੂੰਗੇ ਬੂ ਜਾਂ ਬੂਈ, ਵਾਧਾ ਕ ਨੌ ਰਹਿ ਗਿਆ।
ਮਾਮੀ ਜੀ ਮੈਂ ਕੌਣ ਕਰਦੇ ਮੰਮੀ।
ਮੈਂ ਤਾਂ ਹੋਰ
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ।
ਹੈਲੋ,
ਦੇਖੋ ਜੀ ਸਾਡੇ ਮਿਨਿਸਟਰ ਸਾਹਿਬ ਫੋਨ ਕਰਦੇ।
ਮੈਂ ਮੈਂ ਤੋਂ ਜਾਣਾ
ਹਾਂ
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਯੈਸ ਕਰੋ ਨੀ ਕਰਨਾ ਸੁਣਦਾ ਨਾ।
ਹੂੰ ਸਾੜੀ ਬੂਆ ਨੂੰ ਮੈਂ ਕਿਹਾ ਵੀ ਇੱਕ ਨਾ ਉਹ ਰੱਖ ਲੈ ਆਪਣਾ ਪੀਏ ਭਾਈ, ਕਹਿੰਦੀ ਮੈਨੂੰ ਫੋਨ ਦਾ ਔਖਾ, ਮੇਰੇ ਤੇ ਚਲਾ ਨਹੀਂ ਹੁੰਦਾ।
ਹਾਂ ਹਾਂ, ਠੀਕ ਆ।
ਅੱਛਾ।
ਪ੍ਰਿੰਸ ਕਹਿੰਦਾ ਕਹਿੰਦਾ ਰੱਖ ਲੈ ਭਾਈ, ਅਸੀਂ ਤੈਨੂੰ ਨਾ ਇੱਕ ਬੰਦਾ ਦਿੰਨੇ ਬਾ, ਉਹਨੂੰ ਕਹਿ ਦੇ ਕਰ ਮਿਲਾ ਫੋਨ।
ਆ ਜਾਈ ਮੈਂ ਤੇਰੇ
ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ।
ਕੱਲ ਨੂੰ ਜਾ ਕੇ ਅੱਜ ਆਈ।
ਹਾਂ ਦੇਖ ਮਾਰਤੇ ਆਰਡਰ, ਪੂਰਾ ਰੋਬ ਹੈ ਸਾਡੀ ਬੂਆ ਦਾ, ਇਹੋ ਜਿਹੀ ਗੱਲ ਨਹੀਂ।
ਹਾਂ ਹਾਂ, ਠੀਕ ਆ।
ਚਲੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। ਜੇ ਵਧੀਆ ਲੱਗਿਆ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਜੀ।
ਹਾਂ, ਠੀਕ ਠਾਕ ਆ ਬਸ।
ਸਤਿ ਸ੍ਰੀ ਅਕਾਲ।